ਦੁਨੀਆ ਭਰ ਚੋਂ ਆਮ ਆਦਮੀ ਪਾਰਟੀ ਦੇ ਸਮਰਥਕ ਚਲੋ ਪੰਜਾਬ ਮੁਹਿੰਮ ਦੇ ਤਹਿਤ ਪੰਜਾਬ ਪਹੁੰਚੇ ਨੇ, ਮਜੀਠਾ ਹਲਕੇ 'ਚ ਪ੍ਰਚਾਰ ਕਰ ਰਹੇ ਨੇ। ਵੱਖ-ਵੱਖ ਦੇਸ਼ਾਂ 'ਚੋਂ, ਅਮਰੀਕਾ, ਇੰਗਲੈਂਡ, ਯੂਰਪ ਦੇ ਬਹੁਤ ਸਾਰੇ ਦੇਸ਼ਾਂ 'ਚੋਂ ਸਾਡੇ ਨਾਲ ਨੇ ਬਹੁਤ ਸਾਰੇ NRI। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕਿਉਂ ਆਏ ਨੇ, ਇੱਥੋਂ ਦੀ ਸਿਆਸਤ ਜ਼ਿਆਦਾ ਇੰਟਰਸਟ ਕਿਉਂ ਲੈ ਰਹੇ ਨੇ, ਉੱਥੋਂ ਨਾਲੋਂ ਵੀ ਜ਼ਿਆਦਾ ਇੰਟਰਸਟ NRIs ਨੂੰ ਇੱਥੇ ਆ, ਕਿਉਂ ਆ ਇੰਟਰਸਟ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਕਿੱਥੋਂ ਆਏ ਹੋ?
ਹਾਂਜੀ, ਮੇਰਾ ਨਾਮ ਰਜਿੰਦਰ ਸਿੰਘ ਥਿੰਦ, ਯੂਕੇ ਤੋਂ ਆਇਆ ਜੀ ਮੈਂ।
ਕਿਉਂ ਆਏ ਹੋ ਤੁਸੀਂ ਇੱਥੇ, ਕਿਉਂ ਆਏ ਹੋ?
ਓਕੇ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਫਲੇਮ ਆਫ ਹੋਪ ਬਾਰੇ। ਇਹ ਫਲੇਮ ਆਫ ਹੋਪ ਜਿਹੜੀ ਹੈਗੀ ਜੀ, ਇਹ 8000 ਮਾਈਲ ਉੱਥੇ ਪੈਂਡਾ ਲੋਕਾਂ ਸੰਗਤਾਂ ਦੇ ਥਾਂ ਥਾਂ ਤੇ ਘੱਟੋ ਘੱਟ 12 ਸਟਾਪ ਅਸੀਂ ਕੀਤੇ ਉੱਥੇ। ਉਹਨਾਂ ਦੀਆਂ ਦੁਆਵਾਂ, ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੀਆਂ ਭਾਵਨਾਵਾਂ ਅਸੀਂ ਲੈ ਕੇ ਇੱਥੇ ਪੰਜਾਬ ਦੇ ਵਿੱਚ ਆਏ ਹਾਂ। ਇਹ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਜਿਹੜੇ ਲੋਕ ਇੱਥੇ ਪੰਜਾਬ 'ਚ ਨਹੀਂ ਸੀ ਆ ਸਕਦੇ, ਤੇ ਇਹ ਇਸ ਕਰਕੇ ਆਏ ਹਾਂ ਕਿ ਬਾਦਲ ਸਰਕਾਰ ਜਿਹੜਾ ਜ਼ੁਲਮੀ ਰਾਜਾ, ਉਹਦਾ ਜੜੋਂ ਉਖਾੜਨ ਵਾਸਤੇ ਅਸੀਂ ਇੱਥੇ ਪੰਜਾਬ ਦੇ ਵਿੱਚ ਆਏ ਹਾਂ।
ਤੁਸੀਂ ਉੱਥੇ ਕੰਮ ਕੀ ਕਰਦੇ ਹੋ, ਉੱਥੇ ਕੀ ਕਾਰੋਬਾਰ ਕਰਦੇ ਹੋ, ਕੀ ਕੰਮ ਕਰਦੇ ਹੋ ਤੁਸੀਂ, ਪ੍ਰੋਫੈਸ਼ਨ ਕੀ ਹੈ ਤੁਹਾਡਾ?
ਹਾਂਜੀ, ਮੈਂ ਮਾਰਕੀਟਿੰਗ ਮੈਨੇਜਰ ਹਾਂ ਜੀ, ਕੰਪਨੀ 'ਚ ਕੰਮ ਕਰਦਾ।
ਤੁਸੀਂ ਕਿੱਥੋਂ ਆਏ ਹੋ?
ਮੈਂ ਯੂਕੇ ਤੋਂ ਆਇਆ ਜੀ, ਮੇਰਾ ਨਾਮ ਰਜੇਸ਼ ਸ਼ਰਮਾ ਜੀ।
ਤੁਸੀਂ ਉੱਥੇ ਕੀ ਕੰਮ ਕੀ ਕਰਦੇ ਹੋ?
ਮੈਂ ਉੱਥੇ ਕੰਮ ਕਰਦਾ ਜੀ, as a cyber security specialist ਕੰਮ ਕਰਦਾ ਸੀ।
ਚੰਗੇ ਭਲੇ ਉੱਥੇ ਕੰਮ ਕਰਦੇ ਹੋ, ਇੱਥੇ ਕਿਉਂ ਆ ਗਏ ਤੁਸੀਂ, ਇੱਥੇ ਕੀ ਕਰਨ ਆਏ ਹੋਗੇ?
ਜੇ ਇਹ ਵੀ ਚੰਗੇ ਭਲੇ ਕੰਮ ਇੱਥੇ ਕਰਨ ਲੱਗ ਜਾਂਦਾ, ਫਿਰ ਸਾਨੂੰ ਲੋੜ ਨਾ ਪਏ ਆਉਣ ਦੀ। ਇੱਥੇ ਕੰਮ ਹੀ ਨਹੀਂ ਕਰਦੇ, ਸਾਨੂੰ ਤਾਂ ਹੀ ਆਉਣਾ ਪੈਂਦਾ ਇੱਥੇ।
ਤੁਹਾਨੂੰ ਲੱਗਦਾ ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ?
ਇੱਥੇ ਕਿੱਥੇ ਡਿਵੈਲਪਮੈਂਟ ਹੈ? ਦੇਖੋ ਜੀ, ਬਾਹਰੋਂ ਆ ਕੇ ਅੰਦਰ ਰੋਡ ਦੇਖੋ, ਬਿਲਕੁਲ ਟੁੱਟਾ ਪਿਆ, ਲੱਗਦਾ ਵੀ ਆਜ਼ਾਦੀ ਤੋਂ ਪਹਿਲਾਂ ਦੀ ਰੋਡ ਚੱਲਣ ਡੀਆਂ ਨੇ, ਕੁਝ ਡਿਵੈਲਪਮੈਂਟ ਹੋਈ
ਆਮ ਆਦਮੀ ਪਾਰਟੀ ਤੋਂ ਪਹਿਲਾਂ ਕਿਹਦਾ ਸਮਰਥਨ ਕਰਦੇ ਸੀ ਤੁਸੀਂ?
ਅਸੀਂ ਪਹਿਲਾਂ ਜਿਵੇਂ ਬਾਕੀ ਸਾਰੇ ਕਰਦੇ ਨਹੀਂ, ਕਾਂਗਰਸ ਦਾ, ਅਕਾਲੀਆਂ ਦਾ, ਸਭ ਦਾ ਕਰਦੇ ਸੀ। 60 ਸਾਲ ਦੇਖ ਲਿਆ, ਕਿਸੇ ਨੇ ਕੋਈ ਕੰਮ ਨਹੀਂ ਕੀਤਾ। ਸਾਡੇ ਕੋਲ ਹੋਰ ਕੋਈ ਆਪਸ਼ਨ ਨਹੀਂ ਹੈ। ਸਾਨੂੰ ਆਮ ਆਦਮੀ ਪਾਰਟੀ ਇਮਾਨਦਾਰ ਪਾਰਟੀ ਲੱਗਦੀ ਹੈ।
ਤੁਸੀਂ ਕਿੱਥੋਂ ਆਏ ਹੋ, ਕਿਹੜੇ ਦੇਸ਼ ਤੋਂ ਆਏ ਹੋ ਤੁਸੀਂ?
ਅਸੀਂ from USA. USA.
ਅੱਛਾ, USA। USA ਤੁਸੀਂ ਕੀ ਕੰਮਕਾਰ ਕਰਦੇ ਹੋਗੇ, ਕੀ ਪ੍ਰੋਫੈਸ਼ਨ ਹੈ ਤੁਹਾਡਾ?
My family is settled there, that's why I'm over there. And I'm a student.
ਤੁਹਾਨੂੰ ਕੀ ਲੱਗ ਅੱਛਾ, ਤੁਹਾਨੂੰ ਕੀ ਲੱਗਿਆ ਕਿ ਕਿਉਂ ਤੁਸੀਂ ਪੰਜਾਬ ਚ ਆਓ, ਚਲੋ ਪੰਜਾਬ ਮੁਹਿੰਮ ਦਾ ਹਿੱਸਾ ਬਣੋ?
इंडिया के बारे में बहुत कुछ पढ़ा है, देखा है, अदर पार्टी के साथ कंपेयर वो भी कंपैरिजन करके देखा है, तो पता चला कि AAP is best other than, तो हम इनको सपोर्ट करते हैं।
ਤੁਸੀਂ ਸਰ ਕਿੱਥੋਂ?
ਮੈਂ ਇੰਗਲੈਂਡ ਤੋਂ ਜੀ, ਯੂਕੇ ਤੋਂ।
ਅੱਛਾ ਜੀ।
ਮੇਰਾ ਨਾਮ ਲਖਵਿੰਦਰ ਸਿੰਘ ਦੂੜਾ ਆ।
ਕੀ ਤੁਹਾਨੂੰ ਕੀ ਲੱਗਿਆ ਕਿ ਆਮ ਆਦਮੀ ਪਾਰਟੀ ਨੂੰ ਹੀ ਕਿਉਂ ਸਮਰਥਨ ਕਰਨਾ ਚਾਹੀਦਾ ਗਾ?
ਕਿਉਂਕਿ ਇਹੀ ਹੈ ਕਿ ਸੱਚੀ ਪਾਰਟੀ ਆ ਇਸ ਟਾਈਮ ਦੇ ਉੱਤੇ। ਬਾਕੀ ਦਾ ਸਾਰੇ ਜੋ ਕੁਝ ਕਰਦੇ ਆ, ਸਾਰਿਆਂ ਨੂੰ ਪਤਾ ਆ ਹੁਣ ਜੋ ਕੁਝ ਹੋ ਰਿਹਾ ਨਾ, ਤੇ ਅਸੀਂ ਇਹ
ਤਾਂ ਅਸੀਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਕਿੱਥੋਂ ਆਏ ਹੋ?
ਜਗਜੀਤ ਸਿੰਘ, ਆਮ ਆਦਮੀ ਪਾਰਟੀ ਯੂਕੇ ਤੋਂ।
ਇਹ ਵੀ ਹੈ ਸਰ।
ਤੇ ਸਾਡਾ ਇੱਥੇ ਆਉਣ ਦਾ ਜੋ ਕਾਰਨ ਹੈਗਾ ਆ, ਉਹ ਸਭ ਤੋਂ ਵੱਡਾ ਕਾਰਨ ਇਹ ਆ ਕਿ ਜੋ ਵੀ ਅੱਜ ਤੱਕ ਰਿਵਾਇਤੀ ਪਾਰਟੀਆਂ ਨੇ ਗੁੰਡਾ ਰਾਜ, ਇੱਕ ਜ਼ੁਲਮੀ ਰਾਜ ਸ਼ੁਰੂ ਕੀਤਾ ਆ ਸੀਗਾ, ਸੋ ਉਹਦੇ ਵਿੱਚ ਉਹ ਬੜਾ ਇੱਕ ਫ੍ਰੈਂਡਲੀ ਮੈਚ ਖੇਲ ਰਹੇ ਸਨ।
ਸੋ ਉਸ ਫਰੈਂਡਲੀ ਮੈਚ ਦੇ ਵਿੱਚ ਜਿਹੜਾ ਘਾਣ ਹੋ ਰਿਹਾ ਸੀਗਾ, ਉਹ ਸਾਡੀ ਗਾਂਹ ਦੀ ਜਿਹੜੀ ਜਨਰੇਸ਼ਨ ਆ ਉਹਦਾ ਹੋ ਰਿਹਾ ਸੀਗਾ। ਅਸੀਂ ਸਾਰੇ ਵੀਰ ਭੈਣ ਭਰਾ ਜਿੰਨੇ NRI ਆ ਬੜੇ ਸੁਖੀ ਆ, ਵਾਹਿਗੁਰੂ ਦੀ ਕਿਰਪਾ ਦੇ ਨਾਲ ਬੜੇ ਸੋਹਣੇ ਸਾਰਿਆਂ ਦੇ ਘਰ।
ਕਦੋਂ ਤੋਂ ਤੁਸੀਂ ਕਦੋਂ ਤੋਂ ਗਏ ਹੋਏ ਹੋ ਉੱਥੇ?
ਮੈਨੂੰ ਅੱਜ ਉੱਥੇ 27 ਸਾਲ ਹੋ ਗਏ ਗਏ ਨੂੰ। ਮੈਂ ਪਿਛਲੇ 27 ਸਾਲਾਂ ਦੇ ਵਿੱਚ ਮੈਂ 7 ਵਾਰੀ ਇੰਡੀਆ ਨਹੀਂ ਸੀ ਆਇਆ, ਬਟ ਜਦੋਂ ਹੁਣ ਹੱਦ ਜ਼ੁਲਮ ਦੀ ਮੁੱਕ ਗਈ ਤੇ ਫਿਰ ਬੀੜਾ ਚੱਕਣਾ।
ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ।
ਜੇ ਹਾਲੇ ਵੀ ਨਾ ਬਣੀ ਤੇ ਫਿਰ ਕਹਿ ਲਓ ਬੜੀ ਸ਼ਰਮ ਵਾਲੀ, ਆਪਣੇ ਬੜੀ ਸ਼ਰਮ ਵਾਲੀ ਕਹਿ ਲਓ ਵੀ ਇਹੋ ਇੱਕ ਹਾਲਤ ਆ ਆਪਣੇ ਪੰਜਾਬ ਦੇ ਵਾਸਤੇ ਕਿ ਇੰਨੀਆਂ ਜੁੱਤੀਆਂ ਖਾਣ ਦੇ ਬਾਵਜੂਦ ਜੇ ਹਾਲੇ ਹੋਰ ਜੁੱਤੀਆਂ ਖਾਣੀਆਂ ਆ ਸਾਡੇ ਆਪਣੇ ਨੌਜਵਾਨਾਂ ਨੇ,
ਸਾਡੇ ਵਾਸਤੇ ਗੱਲ ਆ ਕਿਤੇ
ਕੌਣ ਜੁੱਤੀਆਂ ਕੌਣ ਮਾਰ ਰਿਹਾ ਹੈਗਾ?
ਬਾਦਲ।
ਜੁੱਤੀਆਂ ਮਾਰਨ ਵਾਲੀ ਜਿਹੜੀਆਂ ਇਸ ਸਮੇਂ ਦੀਆਂ ਜ਼ਾਲਮ ਸਰਕਾਰਾਂ ਆ, ਔਰ ਉਸ ਤੋਂ ਬਾਅਦ ਜਿਹੜਾ ਨਸ਼ਾ ਆ ਉਹਦੇ ਨਾਲ ਜਿਹੜੀ ਆਪਣੀ ਗਾਂਹ ਦੀ ਜਿੰਨੀ ਵੀ ਜਵਾਨੀ ਆ, ਜੋ ਵੀ ਆਪਣਾ ਪੰਜਾਬ ਦਾ ਫਿਊਚਰ ਆ, ਉਹਨੂੰ ਖਤਮ ਕੀਤਾ ਜਾ ਰਿਹਾ, ਉਹਦਾ ਘਾਣ ਕੀਤਾ ਜਾ ਰਿਹਾ। ਸੋ ਇਸ ਕਰਕੇ ਸਾਨੂੰ ਇਹ ਨਹੀਂ ਅਸੀਂ ਕਹਿੰਦੇ ਕਿ ਇਹੋ ਭਈ ਆਮ ਆਦਮੀ ਪਾਰਟੀ ਜਾਂ ਅਕਾਲੀ ਜਾਂ ਬਾਦਲ ਜਾਂ ਕੋਈ ਵੀ ਕਹਿ ਲਓ ਕਿ ਕੋਈ ਜਿਹੜੀ ਤੀਜੀ ਪਾਰਟੀ ਆ, ਸਾਨੂੰ ਇਹ ਚੀਜ਼ ਆ ਕਿ ਸਾਨੂੰ ਇੱਥੇ ਬਦਲਾਅ ਚਾਹੀਦਾ। ਜਿਹੜਾ ਇੱਕ ਦੋ ਰਿਵਾਇਤੀ ਪਰਿਵਾਰਾਂ ਨੇ ਇੱਕ ਜਿਹੜਾ ਇੱਥੇ ਮੁਗਲ ਰਾਜ ਰੱਖਿਆ ਆ, ਅਸੀਂ ਉਹਦਾ ਖਾਤਮਾ ਚਾਹੁੰਦੇ ਆ। ਇਸ ਤੋਂ ਇਲਾਵਾ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਜਿਹੜੇ ਅਕਾਲੀ ਦਲ ਦੇ ਵਿੱਚ ਵੀ ਮੈਂ ਬਹੁਤ ਵਾਰੀ ਇਹੋ ਗੱਲ ਹੁੰਦਾ ਆ ਕਹਿਣਾ, ਅਕਾਲੀ ਦਲ ਦੇ ਵਿੱਚ ਵੀ ਕਾਂਗਰਸ ਦੇ ਵਿੱਚ ਵੀ ਬਹੁਤ ਚੰਗੇ ਇਨਸਾਨ ਵੀ ਸਨ, ਬਟ ਉਹਨਾਂ ਨੂੰ ਇਹਨਾਂ ਨੇ ਆਪਣੇ ਇੱਕ ਪਾਲਤੂ ਕੁੱਤੇ ਬਣਾ ਕੇ ਰੱਖਿਆ ਆ, ਇੱਕ ਪਪਿਟ ਬਣਾ ਕੇ ਰੱਖਿਆ ਆ, ਸੋ ਜਿਹਦੇ ਕਾਰਨ ਉਹ ਨਹੀਂ ਬੋਲ ਸਕਦੇ। ਸੋ ਜਦੋਂ ਇੱਕ ਤੀਜਾ ਬਦਲਾਅ ਆਊਗਾ, ਉਹਨਾਂ ਦੀ ਕੋਈ ਵੈਲਿਊ ਪਊਗੀ, ਉਹ ਫਿਰ ਗਾਂਹ ਆਣ ਕੇ ਬੋਲਣਗੇ ਤੇ ਘੱਟ ਤੋਂ ਘੱਟ ਸਾਡੇ ਕੋਲ ਇੱਕ ਚੰਗੇ ਬੋਲਣ ਵਾਲੇ ਬੰਦੇ ਹੋਣਗੇ। ਸੋ ਆਮ ਆਦਮੀ ਪਾਰਟੀ is the only
ਪਰ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਟੈਰਰਿਸਟਾਂ ਨੂੰ ਫੰਡਿੰਗ ਹੋ ਰਹੀ ਹੈ, ਕੈਪਟਨ ਕਹਿੰਦੇ ਆ ਕਿ NRIs ਨੂੰ ਆਉਣਾ ਨਹੀਂ ਚਾਹੀਦਾ, ਬੈਨ ਲੱਗਣਾ ਚਾਹੀਦਾ ਇਹਨਾਂ ਦੀ ਐਂਟਰੀ ਤੇ।
ਜਿਹੜੇ ਇੱਕ ਮਿੰਟ, ਜਿਹੜਾ ਕੈਪਟਨ ਕਹਿੰਦਾ ਕਿ NRI ਦੇ ਉੱਤੇ ਬੈਨ ਹੋਣਾ ਚਾਹੀਦਾ, ਫਿਰ ਸਭ ਤੋਂ ਪਹਿਲਾਂ ਉਹ ਸੋਨੀਆ ਗਾਂਧੀ ਨੂੰ ਪਹਿਲਾਂ ਇੱਥੋਂ ਬਾਹਰ ਕੱਢੇ, ਨੰਬਰ 1 ਦੇ ਉੱਤੇ। ਨੰਬਰ 2 ਦੇ ਉੱਤੇ ਜਿੰਨੇ ਵੀ ਇੱਥੋਂ NRI ਗਏ ਉਹ ਆ, ਉਹਨਾਂ ਦਾ ਪਿਛੋਕੜ ਇੱਥੇ ਪੰਜਾਬ ਦੇ ਨਾਲ ਜੁੜਿਆ ਆ, ਸੋ ਉਹਨਾਂ ਦਾ ਘਰ ਇਹੋ ਪੰਜਾਬ ਹੀ ਆ। ਜੇ ਕੈਪਟਨ ਨੂੰ ਇਸ ਦੇ ਉੱਤੇ ਬੈਨ ਆ ਤਾਂ ਕੈਪਟਨ ਦੁਨੀਆ ਤੇ ਨਹੀਂ ਹੋਣਾ ਚਾਹੀਦਾ। ਉਹਦਾ ਕਾਰਨ ਕੀ ਆ? ਕਿਉਂਕਿ ਜੇ ਕੋਈ ਕਿਸੇ ਨੂੰ ਆਪਣੇ ਮਕਾਨ ਚੋਂ ਕੱਢਦਾ ਆ ਨਾ, ਸਭ ਤੋਂ ਵੱਡਾ ਜ਼ਾਲਮ ਉਹ ਆ ਬੰਦਾ। ਸੋ ਕੈਪਟਨ ਨੇ ਤੇ ਕੈਪਟਨ ਦੀ ਸਰਕਾਰ ਨੇ 84 ਦੇ ਵਿੱਚ ਜਿੰਨਾ ਘਾਣ ਕੀਤਾ ਆ, ਸੋ ਉਹ ਹਾਲ ਤੇ ਸਾਨੂੰ ਭੁੱਲਿਆ ਨਹੀਂ। ਤੇ ਹੁਣ ਜਿਹੜਾ ਆਹ ਵਾਲੀ ਜਿਹੜੀ ਜ਼ਾਲਮ ਸਰਕਾਰ ਆ, ਇਹਨੇ ਹੁਣ ਜਿਹੜਾ ਆਪਣੇ ਬਰਗਾੜੀ ਤੇ ਮਹਾਰਾਜ ਦੀ ਬੇਅਦਬੀ ਕੀਤੀ ਆ, ਇਹਨਾਂ ਨੇ ਤਾਂ ਹੁਣ ਹੱਦ ਮੁਕਾ ਦਿੱਤੀ।
ਸੋ ਇਹ ਸਨ NRI ਭਾਈਚਾਰੇ ਦੇ ਲੋਕ, ਪੂਰੇ ਵੱਖ-ਵੱਖ ਦੇਸ਼ਾਂ ਚੋਂ ਆਏ ਨੇ, ਯੂਰਪ ਦੇ ਦੇਸ਼ਾਂ ਚੋਂ, ਅਮਰੀਕਾ, ਇੰਗਲੈਂਡ, ਡੈਨਮਾਰਕ, ਹਰ ਥਾਂ ਤੋਂ ਪਹੁੰਚੇ ਨੇ ਚਲੋ ਪੰਜਾਬ ਮੁਹਿੰਮ ਦੇ ਤਹਿਤ ਪੰਜਾਬੀ NRI ਭਾਈਚਾਰਾ। ਖਾਸ ਤੌਰ ਦੇ ਉੱਤੇ ਉਹਨਾਂ ਦਾ ਕਹਿਣਾ ਕਿ ਉਹ ਕਿਉਂਕਿ ਚੰਗੀ ਸਰਕਾਰ ਚਾਹੁੰਦੇ ਨੇ, ਰਵਾਇਤੀ ਪਾਰਟੀਆਂ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਨੇ, ਇਸ ਕਰਕੇ ਉਹ ਆਮ ਆਦਮੀ ਪਾਰਟੀ ਦੇ ਸਮਰਥਨ 'ਚ ਨੇ। ਹਿੰਮਤ ਸ਼ੇਰਗਿੱਲ ਦੇ ਲਈ ਹੀ ਉਹ ਮਜੀਠਾ ਦੇ ਅੰਦਰ ਸਭ ਤੋਂ ਪਹਿਲਾਂ ਉਹ ਹਿੰਮਤ ਸ਼ੇਰਗਿੱਲ ਲਈ ਪਹੁੰਚੇ ਨੇ, ਕਿਉਂਕਿ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੇ ਨੇ। ਇਸ ਤੋਂ ਬਾਅਦ ਵੀ ਪੰਜਾਬ ਭਰ ਦੇ ਅੰਦਰ ਇਹਨਾਂ ਨੇ ਰੋਡ ਸ਼ੋਅ ਕਰਨੇ ਨੇ।
ਆਮ ਆਦਮੀ ਪਾਰਟੀ।
ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Majitha.